ਜੋਤ ਜਗਾਉਣ ਦਾ ਬਹੁਤ ਹੀ ਵਧੀਆ ਤਰੀਕਾ ਆ ਜੀ। ਤੇ ਇਸ ਤਰੀਕੇ ਨਾਲ ਤੁਸੀਂ ਬੱਤੀਆਂ ਨੂੰ ਤੇ ਆਪਣਾ ਦੇਸੀ ਘਿਓ ਵਿੱਚ ਆਪਾਂ ਨੇ ਕਿਹੜੀ ਇੱਕ ਚੀਜ਼ ਐਡ ਕੀਤੀ ਆ ਤੇ ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਤੇ ਤੁਸੀਂ ਕਿਸੇ ਵੀ ਡੱਬੇ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਜੋਤ ਜਗਾਉਣੀ ਆ, ਤੁਸੀਂ ਇੱਕ ਜੋਤ ਵਾਲੀ ਬੱਤੀ ਚੱਕੋ ਤੇ ਜੋਤ ਜਗਾ ਸਕਦੇ ਹੋ ਬਹੁਤ ਵਧੀਆ ਤਰੀਕੇ ਨਾਲ। ਤੇ ਤੁਹਾਨੂੰ ਵਾਰ-ਵਾਰ ਨਾ ਹੀ ਘਿਓ ਪਾਉਣ ਦੀ ਲੋੜ ਆ ਤੇ ਨਾ ਹੀ ਤੁਹਾਨੂੰ ਬੱਤੀ ਬਣਾਉਣ ਦੀ ਲੋੜ ਆ। ਚਲੋ ਆਪਾਂ ਜੀ ਹੁਣ ਕਰਦੇ ਹਾਂ ਵੀਡੀਓ ਸਟਾਰਟ। ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਕਿਵੇਂ ਤੁਸੀਂ ਸਾਰੇ? ਵਧੀਆ ਠੀਕ ਠਾਕ ਹੋਵੋਗੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਦੇਖੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਬੱਤੀਆਂ ਨੂੰ ਆਪਾਂ ਕਿਵੇਂ ਵੱਟ ਕੇ ਰੱਖ ਸਕਦੇ ਹਾਂ। ਤੇ ਹਰ ਵਕਤ ਹੀ ਆਪਾਂ ਨੂੰ ਜਦੋਂ ਜੋਤ ਜਗਾਉਂਦੇ ਹਾਂ ਤੇ ਲੋੜ ਪੈਂਦੀ ਰਹਿੰਦੀ ਹੈ, ਹਨਾ। ਤੇ ਇਸ ਕਰਕੇ ਆਪਾਂ ਲਵਾਂਗੇ ਜੀ ਇੱਥੇ ਇੱਕ ਧੂਫ, ਜਿਹਨੂੰ ਅਗਰਬੱਤੀ ਕਹਿ ਦਿੰਦੇ ਆ। ਜਿਹੜੀ ਇਹਦੀ ਆਹ ਉੱਪਰਲੀ ਰਾਖ ਆ, ਇਹਨੂੰ ਆਪਾਂ ਉਤਾਰ ਦਾਂਗੇ। ਤੇ ਇਸ ਤਰੀਕੇ ਨਾਲ ਦੇਖੋ ਜੀ, ਤੇ ਇੱਕ ਸਾਰ ਹੀ ਆਪਣੀਆਂ ਬੱਤੀਆਂ ਵੱਟ ਹੋਣਗੀਆਂ, ਕਿਉਂਕਿ ਨਾ ਹੀ ਤੁਹਾਡੀ ਇਹ ਬੱਤੀ ਪਤਲੀ ਹੋਊਗੀ ਨਾ ਮੋਟੀ ਹੋਊਗੀ। ਤੇ ਜਿਸ ਤਰੀਕੇ ਨਾਲ ਤੁਸੀਂ ਜਿਹੜੇ ਵੀ ਸਾਈਜ਼ ਦੀ ਲੰਮੀ ਛੋਟੀ ਵੱਟਣੀ ਚਾਹੁੰਦੇ ਹੋ, ਇਸ ਤਰੀਕੇ ਨਾਲ ਤੁਸੀਂ ਵੱਟ ਸਕਦੇ ਹੋ। ਦੇਖੋ ਜੀ, ਆਪਾਂ ਲਵਾਂਗੇ ਇੱਥੇ ਇੱਕ ਰੂੰ, ਇਹਨੂੰ ਕੋਈ ਵੀ ਵੱਟ ਸਕਦਾ ਹੈ ਜੀ। ਦੇਖੋ ਜੀ, ਜਿਸ ਤਰੀਕੇ ਨਾਲ ਆਪਾਂ ਇਹਨੂੰ ਰੱਖਣਾ ਆ, ਬਸ ਤੁਸੀਂ ਇਹਨੂੰ ਇਸ ਤਰੀਕੇ ਨਾਲ ਘੁਮਾ ਦੇਣਾ ਵਾ। ਮਿੰਟੋ ਮਿੰਟ ਹੀ ਨਾ ਤੁਹਾਡੀਆਂ ਬੱਤੀਆਂ ਵੱਟ ਕੇ ਬਿਲਕੁਲ ਤਿਆਰ ਹੋ ਜਾਣੀਆਂ। ਦੇਖੋ ਜੀ, ਇਹਦਾ ਵਟਾ ਜਿੰਨਾ ਵੀ ਤੁਸੀਂ ਇਹਨੂੰ ਵਟਾ ਦੇਣਾ ਚਾਹੁੰਦੇ ਹੋ, ਤੁਸੀਂ ਓਨਾ ਦੇ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਾਹਰ ਵੀ ਇਸ ਤਰੀਕੇ ਨਾਲ ਨਿਕਲ ਜੂ। ਲਓ ਜੀ, ਮਿੰਟੋ ਮਿੰਟ ਤੁਸੀਂ ਸੌ ਦੋ ਸੌ ਬੱਤੀ ਵੱਟ ਕੇ ਰੱਖ ਸਕਦੇ ਹੋ। ਤੇ ਕਈ ਵਾਰੀ ਆਪਾਂ ਜਦੋਂ ਜੋਤ ਜਗਾਉਂਦੇ ਹਾਂ ਜੀ, ਤੇ ਫਿਰ ਆਪਾਂ ਨੂੰ ਟਾਈਮ ਤੇ ਬੱਤੀਆਂ ਵੱਟਣੀਆਂ ਪੈਂਦੀਆਂ, ਇਸ ਕਰਕੇ ਤੁਸੀਂ ਇਹਨਾਂ ਨੂੰ ਬੱਤੀਆਂ ਨੂੰ ਸਾਰੀਆਂ ਨੂੰ ਇਸ ਤਰੀਕੇ ਨਾਲ ਵੱਟ ਕੇ ਰੱਖ ਸਕਦੇ ਹੋ। ਬਹੁਤ ਹੀ ਵਧੀਆ। ਤੇ ਨਾ ਤਾਂ ਤੁਹਾਨੂੰ ਪਾਣੀ ਦੀ ਲੋੜ ਆ, ਨਾ ਹੀ ਤੁਹਾਨੂੰ ਕੋਲ ਤੇਲ ਦੀ, ਘਿਓ ਦੀ ਲੋੜ ਆ। ਤੇ ਵਧੀਆ ਤਰੀਕੇ ਨਾਲ ਆਪਣੀਆਂ ਬੱਤੀਆਂ ਵੱਟੀਆਂ ਜਾਂਦੀਆਂ ਨੇ। ਕਮੈਂਟ ਕਰਕੇ ਜਾਇਆ ਕਰੋ ਜੀ ਕਿਹੋ ਜਿਹੀ ਸਾਡੀ ਵੀਡੀਓ ਲੱਗੀ। ਲਓ ਜੀ, ਆਪਾਂ ਇਸ ਤਰੀਕੇ ਨਾਲ ਸਾਰੀਆਂ ਹੀ ਬੱਤੀਆਂ ਨੂੰ ਵੱਟ ਲਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਜਿਹੜੀ ਆਪਣੀ ਇਹ ਅਗਰਬੱਤੀ ਹੈ ਨਾ ਜੀ, ਅਗਰਬੱਤੀ ਦੀ ਇਹਦੇ ਨਾਲ ਬਹੁਤ ਹੀ ਵਧੀਆ ਬੱਤੀ ਵੱਟ ਹੁੰਦੀ ਆ। ਤੇ ਇਹ ਕਿਉਂਕਿ ਨਾ ਤਾਂ ਜੀ ਜ਼ਿਆਦਾ ਆਪਣੀ ਇਹ ਮੋਟੀ ਬੱਤੀ ਵੱਟ ਹੁੰਦੀ ਆ, ਨਾ ਹੀ ਪਤਲੀ। ਜਿਸ ਸਾਈਜ਼ ਦੀ ਤੁਸੀਂ ਵੱਟਣੀ ਚਾਹੁੰਦੇ ਆ, ਉਸ ਸਾਈਜ਼ ਦੀ ਉਹ ਵੱਟ ਹੋਊਗੀ।
ਇਹਨੂੰ ਜਿੰਨਾ ਤੁਸੀਂ ਵਟਾ ਦੇਣਾ ਜੀ। ਆਪਾਂ ਤੁਹਾਨੂੰ ਇੱਕ ਨਾ ਗੋਲ ਬੱਤੀਆਂ ਵੀ ਵੱਟ ਕੇ ਦਿਖਾਉਂਦੇ ਆ। ਗੋਲ ਬੱਤੀਆਂ ਵੱਟਣ ਲਈ ਵੀ ਬਹੁਤ ਵਧੀਆ ਤਰੀਕਾ ਹੈ ਜੀ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਥੋੜ੍ਹੀ ਜਿਹੀ ਰੂੰ ਲੈ ਕੇ ਉਹਨੂੰ ਗੋਲ ਗੋਲ ਕਰ ਲੈਣਾ। ਲਓ ਜੀ, ਇਹ ਗੋਲ ਗੋਲ ਰੂੰ ਆਪਾਂ ਇਸ ਕਰਕੇ ਕੀਤੀ ਸੀ ਕਿ ਲੰਮੇ ਸਮੇਂ ਤੱਕ ਬੱਤੀ ਇਹ ਜਗੂਗੀ ਜੀ। ਇਸ ਕਰਕੇ ਤੁਸੀਂ ਇਹਨੂੰ ਵਿੱਚ ਇਹਦੇ ਜ਼ਰੂਰ ਇਹ ਰੂੰ ਨੂੰ ਗੋਲ ਕਰਕੇ ਕਵਰ ਕਰਨਾ ਆ ਇਸ ਤਰੀਕੇ ਨਾਲ, ਫੇਰ ਹੀ ਤੁਸੀਂ ਬੱਤੀ ਨੂੰ ਵੱਟਣਾ ਆ ਜੀ। ਬਹੁਤ ਹੀ ਸੌਖੇ ਤਰੀਕੇ ਨਾਲ ਜੀ ਵੱਟੀਆਂ ਜਾਂਦੀਆਂ ਨੇ, ਕੋਈ ਔਖਾ ਨਹੀਂ ਹੈਗਾ। ਬੱਤੀਆਂ ਦੀਆਂ ਵੱਟ ਤੇ ਆਪਾਂ ਲੰਮੇ ਸਾਈਜ਼ ਦੀਆਂ ਵੀ ਬੱਤੀਆਂ ਵੱਟੀਆਂ ਤੇ ਗੋਲ ਵੀ ਆਪਾਂ ਬੱਤੀਆਂ ਵੱਟੀਆਂ ਨੇ, ਜਿਹੜੀ ਦੇਖੋ ਜੀ ਤੁਸੀਂ ਪੂਰਾ ਸਾਲ ਤੱਕ ਵੀ ਮਤਲਬ ਜੋਤ ਲਈ ਘਿਓ ਤੇ ਬੱਤੀ ਫਿੱਟ ਕਰਕੇ ਰੱਖ ਸਕਦੇ ਹੋ। ਜਦੋਂ ਵੀ ਤੁਹਾਡਾ ਜੀਅ ਕਰਦਾ, ਤੁਸੀਂ ਉਸ ਤਰੀਕੇ ਨਾਲ ਬੱਤੀ ਵਾਲਾ ਘਿਓ ਲਓ ਤੇ ਜੋਤ ਜਗਾਓ। ਤੇ ਮੈਂ ਤੁਹਾਨੂੰ ਦੱਸਦੀ ਹਾਂ ਹੁਣ ਆਪਾਂ ਨੇ ਇਹਦੇ ਵਿੱਚ ਕਿਵੇਂ ਇਹਨਾਂ ਨੂੰ ਤਿਆਰ ਕਰਨਾ ਆ। ਤੇ ਇਹਦੇ ਵਿੱਚ ਆਪਾਂ ਨੇ ਫਰਾਈ ਪੈਨ ਦੇ ਵਿੱਚ ਆਪਾਂ ਦੇਸੀ ਘਿਓ ਪਾਵਾਂਗੇ ਤੇ ਇੱਕ ਪਾਵਾਂਗੇ ਜੀ ਆਪਾਂ ਕਪੂਰ। ਕਪੂਰ ਦੀ ਇੱਕ ਮੈਂ ਹੀ ਲਵਾਂਗੀ ਪੌਚ। ਫਰਾਈ ਪੈਨ ਗਰਮ ਰੱਖਤਾ ਆਪਾਂ ਨੇ, ਇਹਦੇ ਵਿੱਚ ਆਪਾਂ ਦੇਸੀ ਘਿਓ ਪਾਵਾਂਗੇ। ਇਸ ਤਰੀਕੇ ਨਾਲ ਦੇਸੀ ਘਿਓ ਪਾ ਲਿਆ ਆਪਣਾ। ਇਹਦੇ ਵਿੱਚ ਆਪਾਂ ਜੀ ਹੁਣ ਕਪੂਰ ਪਾ ਦਾਂਗੇ, ਇੱਕ ਪੌਚ ਆਪਾਂ ਕਪੂਰ ਦੀ ਪਾਵਾਂਗੇ। ਲਓ ਜੀ, ਇੱਕ ਆਪਾਂ ਇੱਕ ਪੌਚ ਪਾਤੀ ਆਪਾਂ ਕਪੂਰ ਦੀ। ਦੇਖੋ ਜੀ, ਹੁਣ ਸਰਦੀਆਂ ਨੇ, ਸਰਦੀਆਂ ਕਰਕੇ ਤਾਂ ਤੁਹਾਨੂੰ ਵੀ ਪਤਾ ਆ ਤੇ ਆਪਣਾ ਘਿਓ ਬਿਲਕੁਲ ਹੀ ਜਦੇ ਜੰਮ ਜਾਂਦਾ ਹੈ ਨਾ। ਤੇ ਇਸ ਕਰਕੇ ਤੁਸੀਂ ਇਹ ਤੁਸੀਂ ਬਣਾ ਕੇ ਰੱਖ ਸਕਦੇ ਹੋ ਜੋਤ ਜਗਾਉਣ ਵਾਸਤੇ। ਜੋਤ ਜਗਾਉਂਦੇ ਆ ਕੋਈ ਵੀ ਵੀ ਜਿਵੇਂ ਵੀ ਤੁਸੀਂ ਘਰ ਦੇ ਵਿੱਚ ਕਰਦੇ ਹੋ, ਤੇ ਇਹਨੂੰ ਬਣਾ ਕੇ ਫਿਰ ਉਸ ਤਰੀਕੇ ਨਾਲ ਤੁਸੀਂ ਇਹ ਜਦੋਂ ਵੀ ਤੁਹਾਡਾ ਜੋਤ ਜਗਾਉਣ ਦਾ ਟਾਈਮ ਆ ਤੇ ਇਹਨੂੰ ਤੁਸੀਂ ਇੱਕ ਬੱਤੀ ਨੂੰ ਚੱਕੋ ਤੇ ਤੁਹਾਡੀ ਜੋਤ ਜਗ ਜੂਗੀ, ਤੁਹਾਨੂੰ ਘਿਓ ਪਾਉਣ ਦੀ ਲੋੜ ਨਹੀਂ ਪੈਣੀ ਹੈਗੀ। ਆਪਾਂ ਨੇ ਜੀ ਇੱਥੇ ਆਈਸ ਜਮਾਉਣ ਵਾਲੀਆਂ ਇਹ ਟਰੇ ਲੈ ਲਈ ਸੀਗੀ ਤੇ ਇਹਦੇ ਵਿੱਚ ਹੀ ਆਪਾਂ ਦੇਖੋ ਜੀ ਇਹਨਾਂ ਨੂੰ ਬੱਤੀਆਂ ਨੂੰ ਰੱਖਾਂਗੇ। ਲਓ ਜੀ, ਆਪਣਾ ਇਹ ਘਿਓ ਗਰਮ ਹੋ ਗਿਆ ਸੀਗਾ ਤੇ ਹਲਕਾ ਹਲਕਾ ਆਪਾਂ ਇਸ ਤਰੀਕੇ ਨਾਲ ਬੱਤੀਆਂ ਨੂੰ ਟਿਕਾ ਦਾਂਗੇ। ਘਿਓ ਦੇ ਵਿੱਚ ਜਿਹੜਾ ਆਪਾਂ ਨੇ ਜੀ ਕਪੂਰ ਪਾਇਆ ਤੇ ਬਹੁਤ ਹੀ ਵਧੀਆ ਇਹਦੀ ਖੁਸ਼ਬੂ ਆ ਰਹੀ ਆ। ਤੇ ਇਸ ਤਰੀਕੇ ਨਾਲ ਤੁਸੀਂ ਇਹਦੇ ਵਿੱਚ ਚਮਚੇ ਦੇ ਨਾਲ ਤੁਸੀਂ ਇਹਨੂੰ ਘਿਓ ਨੂੰ ਪਾ ਦੇਣਾ। ਦੋ ਮਿੰਟ ਦੇ ਵਿੱਚ ਵਿੱਚ ਦੇਖੋ ਜੀ ਆਪਣੀ ਇਹ ਜਿਹੜਾ ਘਿਓ ਆਪਾਂ ਪਾਵਾਂਗੇ ਬਿਲਕੁਲ ਹੀ ਜੰਮ ਜਾਣਾ।
ਲਓ ਜੀ, ਆਪਾਂ ਨੇ ਇਸ ਤਰੀਕੇ ਨਾਲ ਇਹਨਾਂ ਨੂੰ ਟਰੇ ਦੇ ਵਿੱਚ ਬੱਤੀਆਂ ਰੱਖ ਕੇ ਘਿਓ ਨੂੰ ਜਮਾ ਲਿਆ ਤੇ ਪੰਜ ਮਿੰਟ ਦੇ ਵਿੱਚ ਇਹ ਆਪਣਾ ਦੇਖੋ ਜੀ ਜੰਮ ਜਾਣਾ ਘਿਓ। ਤੇ ਹੁਣ ਤਾਂ ਮੌਸਮ ਵੀ ਚੇਂਜ ਹੋ ਗਿਆ। ਇਸ ਤਰੀਕੇ ਨਾਲ ਤੁਸੀਂ ਇਹ ਸਾਰੀਆਂ ਆਈਸ ਦੇ ਵਿੱਚ ਜੋ ਤੁਹਾਡੇ ਕੋਲ ਟਰੇ ਹੈਗੀ ਤੇ ਤੁਸੀਂ ਉਹਦੇ ਵਿੱਚ ਰੱਖ ਕੇ ਬੱਤੀਆਂ ਨੂੰ ਇਸ ਤਰੀਕੇ ਨਾਲ ਬਣਾ ਸਕਦੇ ਹੋ। ਜਦੋਂ ਵੀ ਤੁਸੀਂ ਜੋਤ ਜਗਾਉਣੀ ਹੈ ਦੇਖੋ ਜੀ, ਤੇ ਫਿਰ ਤੁਸੀਂ ਜੋਤ ਜੋਤ ਵਾਲੀ ਬੱਤੀ ਜੋਤ ਵਾਲੀ ਬੱਤੀ ਤੁਸੀਂ ਜਗਾ ਸਕਦੇ ਹੋ। ਬਹੁਤ ਹੀ ਵਧੀਆ ਤਰੀਕਾ ਸੀਗਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜਾਣ ਲੱਗੇ ਲਾਈਕ ਵੀ ਕਰਕੇ ਜਾਇਆ ਕਰੋ ਪਲੀਜ਼, ਤੇ ਸੋਹਣਾ ਜਿਹਾ ਕਮੈਂਟ ਵੀ ਕਰਕੇ ਜਾਇਆ ਕਰੋ, ਠੀਕ ਹੈ ਜੀ। ਤੇ ਕਿਹੋ ਜਿਹਾ ਸਾਡਾ ਇਹ ਆਈਡੀਆ ਲੱਗਿਆ। ਤੇ ਚਲੋ ਜੀ, ਆਪਾਂ ਜੀ ਮਿਲਦੇ ਹਾਂ ਹੁਣ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।